ਖੰਨਾ ਦੇ ਵਿੱਚ ਮੁਅੱਤਲ ਬਲਾਕ ਵਿਕਾਸ ਪੰਚਾਇਤੀ ਅਫਸਰ ਕੁਲਵਿੰਦਰ ਸਿੰਘ ਰੰਧਾਵਾ ਤੋਂ ਗਬਨ ਦੇ 58 ਲੱਖ ਰੁਪਏ ਹੁਣ ਵਸੂਲੇ ਜਾਣਗੇ। ਦੱਸਦੇ ਕਿ ਬੁੱਧਵਾਰ ਨੂੰ ਹੋਈ ਬਲਾਕ ਸੰਮਤੀ ਦੀ ਮੀਟਿੰਗ ਦੇ ਵਿੱਚ ਮਤਾ ਪਾਸ ਕਰ ਦਿੱਤਾ ਹੈ ਤੇ ਇਸ ਦੇ ਵਿੱਚ ਮੁਅੱਤਲ ਕੀਤੇ ਗਏ ਬੀਡੀਪੀਓ ਤੋਂ 58 ਲੱਖ ਰੁਪਏ ਦੀ ਗਬਨ ਰਾਸ਼ੀ ਵਸੂਲਣ ਦੀ ਮੰਗ ਕੀਤੀ ਗਈ ਹੈ, ਜਿਸ ਦੇ ਲਈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸਦੇ ਕਿ ਸਾਬਕਾ ਬੀਡੀਪੀਓ ਦੇ ਵੱਲੋਂ 58 ਲੱਖ ਰੁਪਏ ਦੇ ਗਬਨ ਤੋਂ ਬਾਅਦ ਬਲਾਕ ਸੰਮਤੀ ਕੋਲ ਸਟਾਫ ਨੂੰ ਤਨਖਾਹਾਂ ਦੇਣ ਦੇ ਲਈ ਪੈਸੇ ਵੀ ਨਹੀਂ ਨੇ ਤੇ ਸਟਾਫ ਨੂੰ 2 ਮਹੀਨਿਆਂ ਤੋਂ ਤਨਖਾਹ ਜਿਹੜੀ ਕਿ ਹਾਲੇ ਤੱਕ ਨਹੀਂ ਮਿਲੀ ਹੈ। ਤਾਂ ਉੱਥੇ ਬਲਾਕ ਕਮੇਟੀ ਦੀ ਮੀਟਿੰਗ ਦੇ ਵਿੱਚ ਚੇਅਰਮੈਨ ਸਤਨਾਮ ਸਿੰਘ ਸੋਨੀ ਦੀ ਪ੍ਰਧਾਨਗੀ ਹੇਠ ਹੋਈ ਹੈ, ਜਿਸ ਦੇ ਵਿੱਚ ਸਮੂਹ ਬਲਾਕ ਸੰਮਤੀ ਮੈਂਬਰਾਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ ਹੈ ਕਿ ਮੁਅੱਤਲ ਕੀਤੇ ਗਏ ਬੀਡੀਪੀਓ ਤੋਂ 58 ਲੱਖ ਰੁਪਏ ਦੀ ਵਸੂਲੀ ਕੀਤੀ ਜਾਵੇਗੀ।
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਡਿਵੈਲਪਮੈਂਟ ਦੇ ਕੰਮਾਂ ਦੇ ਜਿਹੜੇ ਪਿਛਲੇ ਪਲਾਨ ਦੇ ਪੈਸੇ ਪੰਚਾਇਤਾਂ ਨੂੰ ਟਰਾਂਸਫਰ ਕਰਨ ਤੋਂ ਰਹਿੰਦੇ ਸੀ, ਉਹਦੇ ਉਹ ਮਤਾ ਪਾ ਕੇ ਅਸੀਂ ਟਰਾਂਸਫਰ ਕਰਨ ਦਾ ਜਿਹੜਾ ਹਦਾਇਤ ਕੀਤੀ ਹੈ ਦਫ਼ਤਰ ਨੂੰ। ਅਤੇ ਇੱਕ ਜਿਹੜਾ ਬੜਾ ਇੰਪੋਰਟੈਂਟ ਇਸ਼ੂ ਸੀਗਾ, ਪਿਛਲੇ ਦਿਨੀਂ ਜਿਹੜਾ BDPO ਖੰਨਾ ਵੱਲੋਂ ਪਿਛਲੇ ਸਾਹਿਬ ਕੁਲਵਿੰਦਰ ਸਿੰਘ ਰੰਧਾਵਾ ਵੱਲੋਂ ਤਕਰੀਬਨ 58 ਲੱਖ ਰੁਪਏ ਦਾ ਜਿਹੜਾ ਗਬਨ ਕੀਤਾ ਗਿਆ ਸੀ, ਉਹਦੇ ਭੁਗਤਾਨ ਦੇ ਲਈ, ਉਹ ਪੈਸਿਆਂ ਦੀ ਰਿਕਵਰੀ ਦੇ ਲਈ ਅੱਜ ਅਸੀਂ ਮਤਾ ਪਾਇਆ ਤਾਂ ਕਿ ਉਹ ਜਿਹੜਾ 58 ਲੱਖ ਰੁਪਈਆ ਅਸੀਂ ਮਹਿਕਮੇ ਨੂੰ ਉੱਪਰ ਹਦਾਇਤ ਕੀਤੀ ਹੈ ਵੀ ਉਹ 58 ਲੱਖ ਰੁਪਇਆ ਜਿਹੜਾ ਉਹ ਰਿਕਵਰ ਕੀਤਾ ਜਾਵੇ। ਹੋਰ ਜਿਹੜੇ ਮੈਡੀਕਲ ਬਿੱਲ ਸੀਗੇ ਜਾਂ ਸਾਡੇ ਦਫ਼ਤਰ ਦੀ ਬਿਲਡਿੰਗ ਦਾ ਕੰਮ ਜਿਹੜਾ ਚੱਲ ਰਿਹਾ ਵਿਚਾਲੇ ਜਿਹੜਾ ਪਿਆ, ਉਹਨੂੰ ਪੂਰਾ ਕਰਨ ਦੇ ਲਈ ਜਿਹੜੀ ਬੈਲੈਂਸ ਗ੍ਰਾਂਟ ਹੈ ਉਹ ਖਰਚਣ ਦੇ ਲਈ ਅਗਲੇਰੀ ਕਾਰਵਾਈ ਲਈ ਦਫ਼ਤਰ ਨੂੰ ਭੇਜਿਆ। ਅਤੇ ਹੋਰ ਜਿਹੜੇ ਛੋਟੇ ਕੋਈ ਦਫ਼ਤਰ ਦੇ ਮੈਂਬਰਾਂ ਦੇ ਮਾਣ ਭੱਤੇ ਪੈਂਡਿੰਗ ਨੇ ਜਾਂ ਹੋਰ ਜਿਹੜੇ ਕੰਮ ਨੇ, ਉਹਨਾਂ ਦੇ ਮਤੇ ਜਿਹੜੇ ਅੱਜ ਬਲਾਕ ਸੰਮਤੀ ਦੀ ਮੀਟਿੰਗ ਦੇ ਵਿੱਚ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਸਰਬਸੰਮਤੀ ਦੇ ਨਾਲ ਪਾਸ ਕੀਤੇ ਗਏ।
ਰਿਕਵਰੀ ਦਾ ਪ੍ਰੋਸੀਜਰ ਕੀ ਹੈ? ਜਿਹੜੇ ਆਪਾਂ ਫਰੀਜ਼ ਕਰਾਇਆ ਸੀਗਾ ਤੇ ਲਿਟੀਗੇਸ਼ਨ 'ਚ ਵੀ ਚਲੇ ਗਿਆ ਸੀ ਕੇਸ, ਕੀ ਪ੍ਰੋਸੀਜਰ ਹੋਊਗਾ ਜੀ?
ਦੇਖੋ, ਰਿਕਵਰੀ ਦੇ ਲਈ ਅਸੀਂ ਕਾਰਜ ਸਾਧਕ ਅਫਸਰ ਖੰਨਾ ਜਿਹੜੇ ਮੌਜੂਦਾ ਸਾਡੇ BDPO ਨੇ ਸਾਹਿਬ ਮਹਿੰਦਰ ਸਿੰਘ ਜੀ, ਉਹਨਾਂ ਨੂੰ ਲਿਖਿਆ ਵੀ ਅਗਲੇਰੀ ਕਾਰਵਾਈ ਜਿਹੜੀ ਆ ਤੁਸੀਂ ਉਹਨੂੰ ਅਮਲ ਦੇ ਵਿੱਚ ਲਿਆਓ, ਅਤੇ ਜ਼ਿਲ੍ਹਾ ਵਿਕਾਸ ਅਫਸਰ DDPO Ludhiana ਜੀ ਨੂੰ ਵੀ ਜਿਹੜਾ ਅਗਲੇਰੀ ਕਾਰਵਾਈ ਦੇ ਲਈ ਅਸੀਂ ਮਤਾ ਪਾ ਕੇ ਭੇਜਿਆ।
ਜਿਹੜਾ ਇੰਨੀ ਵੱਡੀ ਰਕਮ ਰੁਕੀ ਆ, ਉਹਦੇ ਨਾਲ ਜਿਹੜਾ ਵਿਕਾਸ ਆ ਪਿੰਡਾਂ ਦਾ ਕਿੰਨਾ ਕੁ ਪ੍ਰਭਾਵਿਤ ਹੋਇਆ ਜੀ ਉਹ?
ਦੇਖੋ, ਜਿਹੜੀ ਇਹ ਰਕਮ ਹੈ ਇਹ ਸਾਡੇ ਦਫ਼ਤਰ ਦੇ ਦਫ਼ਤਰੀ ਸਟਾਫ ਦੀ ਤਨਖਾਹਾਂ ਦੇ ਲਈ ਖਰਚਿਆ ਜਾਣਾ ਹੁੰਦਾ, ਪਰ ਜਿਹੜਾ ਐਡੀ ਵੱਡੀ ਰਕਮ ਜਿਹੜੀ ਸੰਬੰਧਿਤ BDPO ਵੱਲੋਂ ਕਢਵਾਈ ਗਈ ਆ, ਜਿਹਦਾ ਗਬਨ ਕੀਤਾ ਗਿਆ, ਉਹਦੇ ਨਾਲ ਮੈਂ ਸਮਝਦਾ ਸਾਡੇ ਦਫ਼ਤਰ ਦੇ ਕੰਮਕਾਜ ਨੇ ਜਿਹੜੇ ਉਹ ਠੱਪ ਹੋਏ ਪਏ ਨੇ। ਸੈਕਟਰੀਆਂ ਨੂੰ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਸੈਕਟਰੀ ਕੋਈ ਕੰਮ ਕਰਕੇ ਵੀ ਉਹਨਾਂ ਨੂੰ ਇਹ ਹੈ ਵੀ ਸਾਨੂੰ ਜੇ 2-2 ਮਹੀਨੇ ਦੀ ਤਨਖਾਹ ਨਹੀਂ ਮਿਲੀ ਤਾਂ ਉਹ ਕੰਮ ਵੀ ਕਿਉਂ ਕਰਨ। ਇਸ ਲਈ ਇਹ ਜਿਹੜਾ ਉਹ ਪੈਸੇ ਦੀ ਰਿਕਵਰੀ ਕਰਨੀ ਹੱਦ ਤੋਂ ਵੱਧ ਜ਼ਰੂਰੀ ਆ। ਉਹਦੇ ਲਈ ਅੱਜ ਸਾਰੇ ਸਟਾਫ ਦੀ, ਸੈਕਟਰੀ ਸਾਹਿਬਾਨਾਂ ਦੀ ਜਿਹੜੀ ਮੰਗ ਸੀਗੀ।